ਦੌਰਾਨੇ ਗਸ਼ਤ ਮੌਜੂਦ ਸੀ ਤਾਂ ਇੱਕ ਮੋਟਰਸਾਈਕਲ ਚਾਲਕ, ਉਸ ਦੇ ਮਗਰ ਇੱਕ ਲੇਡੀ ਬੈਠੀ ਸੀ, ਜੋ ਆਏ, ਜੋ ਪੁਲਿਸ ਪਾਰਟੀ ਨੂੰ ਦੇਖ ਕੇ ਮੋਟਰਸਾਈਕਲ ਪਿੱਛੇ ਨੂੰ ਮੋੜਨ ਲੱਗੇ, ਜਿਨ੍ਹਾਂ ਨੂੰ ਸ਼ੱਕ ਦੇ ਆਧਾਰ ਤੇ ਕਾਬੂ ਕੀਤਾ। ਜਿਹੜਾ ਲੇਡੀਜ਼ ਹੈ ਉਹਦਾ ਨਾਮ ਪਰਮਜੀਤ ਕੌਰ ਪੀਤੀ, ਪਤਨੀ ਮਨਪ੍ਰੀਤ ਸਿੰਘ ਮੰਨੂ। ਇੱਕ ਦੋਰਾਹੇ ਦਾ ਨੌਜਵਾਨ ਨਾਲ ਉਹ ਲੇਡੀ ਦੇ ਸੀਗਾ, ਉਹਨਾਂ ਦੋਨਾਂ ਨੂੰ ਕਾਬੂ ਕੀਤਾ ਹੈਗਾ। ਕਾਬੂ ਕਰਕੇ ਉਹਨਾਂ ਪਾਸੋਂ ਨਸ਼ੀਲਾ ਪਾਊਡਰ ਬਰਾਮਦ ਕੀਤਾ। ਨਸ਼ੀਲਾ ਪਾਊਡਰ ਬਰਾਮਦ ਕੀਤਾ ਜੋ 7 ਗ੍ਰਾਮ ਹੈ। ਤਫਤੀਸ਼ ਚੱਲਦੀ ਹੈ, ਤਫਤੀਸ਼ ਦੌਰਾਨ ਅੱਗੇ ਪਤਾ ਕੀਤਾ ਜਾਵੇਗਾ ਸਰ।
ਮੈਂ ਇਸ ਮਾਮਲੇ ਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਇਹ ਪੁਲਿਸ ਦੀ ਬਹੁਤ ਵਧੀਆ ਗੱਲ ਆ। ਚਲੋ ਅਸੀਂ ਕਾਫੀ ਟਾਈਮ ਹੋ ਗਿਆ ਸੀ ਇਸ ਚੀਜ਼ ਦੇ ਪਿੱਛੇ ਆਵਾਜ਼ ਉਠਾਈ ਜਾਂਦੀ ਸੀਗੀ ਤੇ ਇੱਕ ਪਿੱਛੇ ਜੇ ਡੈਥ ਵੀ ਹੋ ਗਈ ਸੀਗੀ ਤੇ ਉਹਦੇ ਕਰਕੇ ਬਹੁਤ ਦੁੱਖ ਹੋਇਆ ਸੀ ਉਸ ਪਰਿਵਾਰ ਦਾ। ਚਲੋ ਅੱਜ ਉਹ ਫੜੀ ਗਈ ਆ ਤਾਂ ਚੰਗੀ ਗੱਲ ਆ ਜੀ। ਵੀਰ ਜੀ, ਇੰਨਾ ਤਾਂ ਨਹੀਂ ਜਲਦੀ ਹੋ ਸਕਦਾ। ਚਲੋ ਇਹ ਤਾਂ ਇੱਕ ਮੋਹਰੇ ਨੇ ਜੀ, ਬੱਲੀ ਮਗਰਮੱਛ ਤਾਂ ਅਸਲੀ ਹੋਰ ਵੀ ਬਥੇਰੇ ਬੈਠੇ ਨੇ, ਠੀਕ ਹੈ ਨਾ? ਚਲੋ ਇਹਦੇ ਨਾਲ ਇਹ ਤਾਂ ਹੈ ਕੁਛ ਨਾ ਕੁਛ ਤਾਂ ਫਰਕ ਪਊਗਾ ਜੀ।
ਅੱਜ ਰਾਤ ਮੈਂ ਸਮੇਤ ਪੁਲਿਸ ਪਾਰਟੀ ਦੇ ਦੋਰਾਹਾ ਚੌਕੀ ਨੇੜੇ ਦੌਰਾਨੇ ਗਸ਼ਤ ਮੌਜੂਦ ਸੀ ਤਾਂ ਇੱਕ ਮੋਟਰਸਾਈਕਲ ਚਾਲਕ, ਉਸ ਦੇ ਮਗਰ ਇੱਕ ਲੇਡੀ ਬੈਠੀ ਸੀ, ਜੋ ਆਏ, ਜੋ ਪੁਲਿਸ ਪਾਰਟੀ ਨੂੰ ਦੇਖ ਕੇ ਮੋਟਰਸਾਈਕਲ ਪਿੱਛੇ ਨੂੰ ਮੋੜਨ ਲੱਗੇ, ਜਿਨ੍ਹਾਂ ਨੂੰ ਸ਼ੱਕ ਦੇ ਆਧਾਰ ਤੇ ਕਾਬੂ ਕੀਤਾ। ਜਿਹੜਾ ਲੇਡੀਜ਼ ਹੈ ਉਹਦਾ ਨਾਮ ਪਰਮਜੀਤ ਕੌਰ ਪੀਤੀ, ਪਤਨੀ ਮਨਪ੍ਰੀਤ ਸਿੰਘ ਮੰਨੂ। ਇੱਕ ਦੋਰਾਹੇ ਦਾ ਨੌਜਵਾਨ ਨਾਲ ਉਹ ਲੇਡੀ ਦੇ ਸੀਗਾ, ਉਹਨਾਂ ਦੋਨਾਂ ਨੂੰ ਕਾਬੂ ਕੀਤਾ ਹੈਗਾ। ਕਾਬੂ ਕਰਕੇ ਉਹਨਾਂ ਪਾਸੋਂ ਨਸ਼ੀਲਾ ਪਾਊਡਰ ਬਰਾਮਦ ਕੀਤਾ। ਨਸ਼ੀਲਾ ਪਾਊਡਰ ਬਰਾਮਦ ਕੀਤਾ ਜੋ 7 ਗ੍ਰਾਮ ਹੈ। ਤਫਤੀਸ਼ ਚੱਲਦੀ ਹੈ, ਤਫਤੀਸ਼ ਦੌਰਾਨ ਅੱਗੇ ਪਤਾ ਕੀਤਾ ਜਾਵੇਗਾ ਸਰ।
ਮੈਂ ਇਸ ਮਾਮਲੇ ਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਇਹ ਪੁਲਿਸ ਦੀ ਬਹੁਤ ਵਧੀਆ ਗੱਲ ਆ। ਚਲੋ ਅਸੀਂ ਕਾਫੀ ਟਾਈਮ ਹੋ ਗਿਆ ਸੀ ਇਸ ਚੀਜ਼ ਦੇ ਪਿੱਛੇ ਆਵਾਜ਼ ਉਠਾਈ ਜਾਂਦੀ ਸੀਗੀ ਤੇ ਇੱਕ ਪਿੱਛੇ ਜੇ ਡੈਥ ਵੀ ਹੋ ਗਈ ਸੀਗੀ ਤੇ ਉਹਦੇ ਕਰਕੇ ਬਹੁਤ ਦੁੱਖ ਹੋਇਆ ਸੀ ਉਸ ਪਰਿਵਾਰ ਦਾ। ਚਲੋ ਅੱਜ ਉਹ ਫੜੀ ਗਈ ਆ ਤਾਂ ਚੰਗੀ ਗੱਲ ਆ ਜੀ। ਵੀਰ ਜੀ, ਇੰਨਾ ਤਾਂ ਨਹੀਂ ਜਲਦੀ ਹੋ ਸਕਦਾ। ਚਲੋ ਇਹ ਤਾਂ ਇੱਕ ਮੋਹਰੇ ਨੇ ਜੀ, ਬੱਲੀ ਮਗਰਮੱਛ ਤਾਂ ਅਸਲੀ ਹੋਰ ਵੀ ਬਥੇਰੇ ਬੈਠੇ ਨੇ, ਠੀਕ ਹੈ ਨਾ? ਚਲੋ ਇਹਦੇ ਨਾਲ ਇਹ ਤਾਂ ਹੈ ਕੁਛ ਨਾ ਕੁਛ ਤਾਂ ਫਰਕ ਪਊਗਾ ਜੀ।
ਅੱਜ ਰਾਤ ਮੈਂ ਸਮੇਤ ਪੁਲਿਸ ਪਾਰਟੀ ਦੇ ਦੋਰਾਹਾ ਚੌਕੀ ਨੇੜੇ ਦੌਰਾਨੇ ਗਸ਼ਤ ਮੌਜੂਦ ਸੀ ਤਾਂ ਇੱਕ ਮੋਟਰਸਾਈਕਲ ਚਾਲਕ, ਉਸ ਦੇ ਮਗਰ ਇੱਕ ਲੇਡੀ ਬੈਠੀ ਸੀ, ਜੋ ਆਏ, ਜੋ ਪੁਲਿਸ ਪਾਰਟੀ ਨੂੰ ਦੇਖ ਕੇ ਮੋਟਰਸਾਈਕਲ ਪਿੱਛੇ ਨੂੰ ਮੋੜਨ ਲੱਗੇ, ਜਿਨ੍ਹਾਂ ਨੂੰ ਸ਼ੱਕ ਦੇ ਆਧਾਰ ਤੇ ਕਾਬੂ ਕੀਤਾ। ਜਿਹੜਾ ਲੇਡੀਜ਼ ਹੈ ਉਹਦਾ ਨਾਮ ਪਰਮਜੀਤ ਕੌਰ ਪੀਤੀ, ਪਤਨੀ ਮਨਪ੍ਰੀਤ ਸਿੰਘ ਮੰਨੂ। ਇੱਕ ਦੋਰਾਹੇ ਦਾ ਨੌਜਵਾਨ ਨਾਲ ਉਹ ਲੇਡੀ ਦੇ ਸੀਗਾ, ਉਹਨਾਂ ਦੋਨਾਂ ਨੂੰ ਕਾਬੂ ਕੀਤਾ ਹੈਗਾ। ਕਾਬੂ ਕਰਕੇ ਉਹਨਾਂ ਪਾਸੋਂ ਨਸ਼ੀਲਾ ਪਾਊਡਰ ਬਰਾਮਦ ਕੀਤਾ। ਨਸ਼ੀਲਾ ਪਾਊਡਰ ਬਰਾਮਦ ਕੀਤਾ ਜੋ 7 ਗ੍ਰਾਮ ਹੈ। ਤਫਤੀਸ਼ ਚੱਲਦੀ ਹੈ, ਤਫਤੀਸ਼ ਦੌਰਾਨ ਅੱਗੇ ਪਤਾ ਕੀਤਾ ਜਾਵੇਗਾ ਸਰ।
ਮੈਂ ਇਸ ਮਾਮਲੇ ਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਇਹ ਪੁਲਿਸ ਦੀ ਬਹੁਤ ਵਧੀਆ ਗੱਲ ਆ। ਚਲੋ ਅਸੀਂ ਕਾਫੀ ਟਾਈਮ ਹੋ ਗਿਆ ਸੀ ਇਸ ਚੀਜ਼ ਦੇ ਪਿੱਛੇ ਆਵਾਜ਼ ਉਠਾਈ ਤੇ ਇੱਕ ਪਿੱਛੇ ਜੇ ਡੈਥ ਵੀ ਹੋ ਗਈ ਸੀਗੀ ਤੇ ਉਹਦੇ ਕਰਕੇ ਬਹੁਤ ਦੁੱਖ ਹੋਇਆ ਸੀ ਉਸ ਪਰਿਵਾਰ ਦਾ। ਚਲੋ ਅੱਜ ਉਹ ਫੜੀ ਗਈ ਆ ਤਾਂ ਚੰਗੀ ਗੱਲ ਆ ਜੀ। ਬਸ। ਵੀਰ ਜੀ, ਇੰਨਾ ਤਾਂ ਨਹੀਂ ਜਲਦੀ ਹੋ ਸਕਦਾ। ਚਲੋ ਇਹ ਤਾਂ ਇੱਕ ਮੋਹਰੇ ਨੇ ਜੀ, ਬੱਲੀ ਮਗਰਮੱਛ ਤਾਂ ਅਸਲੀ ਹੋਰ ਵੀ ਬਥੇਰੇ ਬੈਠੇ ਨੇ, ਠੀਕ ਹੈ ਨਾ? ਚਲੋ ਇਹਦੇ ਨਾਲ ਇਹ ਤਾਂ ਹੈ ਕੁਛ ਨਾ ਕੁਛ ਤਾਂ ਫਰਕ ਪਊਗਾ ਜੀ।
ਅੱਜ ਰਾਤ ਮੈਂ ਸਮੇਤ ਪੁਲਿਸ ਪਾਰਟੀ ਦੇ ਦੋਰਾਹਾ ਚੌਕੀ ਨੇੜੇ ਦੌਰਾਨੇ ਗਸ਼ਤ ਮੌਜੂਦ ਸੀ ਤਾਂ ਇੱਕ ਮੋਟਰਸਾਈਕਲ ਚਾਲਕ, ਉਸ ਦੇ ਮਗਰ ਇੱਕ ਲੇਡੀ ਬੈਠੀ ਸੀ, ਜੋ ਆਏ, ਜੋ ਪੁਲਿਸ ਪਾਰਟੀ ਨੂੰ ਦੇਖ ਕੇ ਮੋਟਰਸਾਈਕਲ ਪਿੱਛੇ ਨੂੰ ਮੋੜਨ ਲੱਗੇ, ਜਿਨ੍ਹਾਂ ਨੂੰ ਸ਼ੱਕ ਦੇ ਆਧਾਰ ਤੇ ਕਾਬੂ ਕੀਤਾ। ਜਿਹੜਾ ਲੇਡੀਜ਼ ਹੈ, ਉਹਦਾ ਨਾਮ ਪਰਮਜੀਤ ਕੌਰ ਪੀਤੀ, ਪਤਨੀ ਮਨਪ੍ਰੀਤ ਸਿੰਘ ਮੰਨੂ। ਇੱਕ ਦੋਰਾਹੇ ਦਾ ਨੌਜਵਾਨ ਨਾਲ ਉਹ ਲੇਡੀ ਦੇ ਸੀਗਾ, ਉਹਨਾਂ ਦੋਨਾਂ ਨੂੰ ਕਾਬੂ ਕੀਤਾ ਹੈਗਾ। ਕਾਬੂ ਕਰਕੇ ਉਹਨਾਂ ਪਾਸੋਂ ਨਸ਼ੀਲਾ ਪਾਊਡਰ ਬਰਾਮਦ ਕੀਤਾ। ਨਸ਼ੀਲਾ ਪਾਊਡਰ ਬਰਾਮਦ ਕੀਤਾ ਜੋ 7 ਗ੍ਰਾਮ ਹੈ। ਤਫਤੀਸ਼ ਚੱਲਦੀ ਹੈ, ਤਫਤੀਸ਼ ਦੌਰਾਨ ਅੱਗੇ ਪਤਾ ਕੀਤਾ ਜਾਵੇਗਾ ਸਰ।
ਮੈਂ ਇਸ ਮਾਮਲੇ ਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਇਹ ਪੁਲਿਸ ਦੀ ਬਹੁਤ ਵਧੀਆ ਗੱਲ ਆ। ਚਲੋ ਅਸੀਂ ਕਾਫੀ ਟਾਈਮ ਹੋ ਗਿਆ ਸੀ ਇਸ ਚੀਜ਼ ਦੇ ਪਿੱਛੇ ਆਵਾਜ਼ ਉਠਾਈ ਜਾਂਦੀ ਸੀਗੀ ਤੇ ਇੱਕ ਪਿੱਛੇ ਜੇ ਡੈਥ ਵੀ ਹੋ ਗਈ ਸੀਗੀ ਤੇ ਉਹਦੇ ਕਰਕੇ ਬਹੁਤ ਦੁੱਖ ਹੋਇਆ ਸੀ ਉਸ ਪਰਿਵਾਰ ਦਾ। ਚਲੋ ਅੱਜ ਉਹ ਫੜੀ ਗਈ ਆ ਤਾਂ ਚੰਗੀ ਗੱਲ ਆ ਜੀ। ਬਸ। ਵੀਰ ਜੀ, ਇੰਨਾ ਤਾਂ ਨਹੀਂ ਜਲਦੀ ਹੋ ਸਕਦਾ। ਚਲੋ ਇਹ ਤਾਂ ਇੱਕ ਮੋਹਰੇ ਨੇ ਜੀ, ਬੱਲੀ ਮਗਰਮੱਛ ਤਾਂ ਅਸਲੀ ਹੋਰ ਵੀ ਬਥੇਰੇ ਬੈਠੇ ਨੇ, ਠੀਕ ਹੈ ਨਾ? ਚਲੋ ਇਹਦੇ ਨਾਲ ਇਹ ਤਾਂ ਹੈ ਕੁਛ ਨਾ ਕੁਛ ਤਾਂ ਫਰਕ ਪਊਗਾ ਜੀ।
ਅੱਜ ਰਾਤ ਮੈਂ ਸਮੇਤ ਪੁਲਿਸ ਪਾਰਟੀ ਦੇ ਦੋਰਾਹਾ ਚੌਕੀ ਨੇੜੇ ਦੌਰਾਨੇ ਗਸ਼ਤ ਮੌਜੂਦ ਸੀ ਤਾਂ ਇੱਕ ਮੋਟਰਸਾਈਕਲ ਚਾਲਕ, ਉਸ ਦੇ ਮਗਰ ਇੱਕ ਲੇਡੀ ਬੈਠੀ ਸੀ, ਜੋ ਆਏ, ਜੋ ਪੁਲਿਸ ਪਾਰਟੀ ਨੂੰ ਦੇਖ ਕੇ ਮੋਟਰਸਾਈਕਲ ਪਿੱਛੇ ਨੂੰ ਮੋੜਨ ਲੱਗੇ, ਜਿਨ੍ਹਾਂ ਨੂੰ ਸ਼ੱਕ ਦੇ ਆਧਾਰ ਤੇ ਕਾਬੂ ਕੀਤਾ। ਜਿਹੜਾ ਲੇਡੀਜ਼ ਹੈ, ਉਹਦਾ ਨਾਮ ਪਰਮਜੀਤ ਕੌਰ ਪੀਤੀ, ਪਤਨੀ ਮਨਪ੍ਰੀਤ ਸਿੰਘ ਮੰਨੂ। ਇੱਕ ਦੋਰਾਹੇ ਦਾ ਨੌਜਵਾਨ ਨਾਲ ਉਹ ਲੇਡੀ ਦੇ ਸੀਗਾ, ਉਹਨਾਂ ਦੋਨਾਂ ਨੂੰ ਕਾਬੂ ਕੀਤਾ ਹੈਗਾ। ਕਾਬੂ ਕਰਕੇ ਉਹਨਾਂ ਪਾਸੋਂ ਨਸ਼ੀਲਾ ਪਾਊਡਰ ਬਰਾਮਦ ਕੀਤਾ। ਨਸ਼ੀਲਾ ਪਾਊਡਰ ਬਰਾਮਦ ਕੀਤਾ ਜੋ 7 ਗ੍ਰਾਮ ਹੈ। ਤਫਤੀਸ਼ ਚੱਲਦੀ ਹੈ, ਤਫਤੀਸ਼ ਦੌਰਾਨ ਅੱਗੇ ਪਤਾ ਕੀਤਾ ਜਾਵੇਗਾ ਸਰ।
ਮੈਂ ਇਸ ਮਾਮਲੇ ਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਇਹ ਪੁਲਿਸ ਦੀ ਬਹੁਤ ਵਧੀਆ ਗੱਲ ਆ। ਚਲੋ ਅਸੀਂ ਕਾਫੀ ਟਾਈਮ ਹੋ ਗਿਆ ਸੀ ਇਸ ਚੀਜ਼ ਦੇ ਪਿੱਛੇ ਆਵਾਜ਼ ਉਠਾਈ ਜਾਂਦੀ ਸੀਗੀ ਤੇ ਇੱਕ ਪਿੱਛੇ ਜੇ ਡੈਥ ਵੀ ਹੋ ਗਈ ਸੀਗੀ ਤੇ ਉਹਦੇ ਕਰਕੇ ਬਹੁਤ ਦੁੱਖ ਹੋਇਆ ਸੀ ਉਸ ਪਰਿਵਾਰ ਦਾ। ਚਲੋ ਅੱਜ ਉਹ ਫੜੀ ਗਈ ਆ ਤਾਂ ਚੰਗੀ ਗੱਲ ਆ ਜੀ। ਬਸ। ਵੀਰ ਜੀ, ਇੰਨਾ ਤਾਂ ਨਹੀਂ ਜਲਦੀ ਹੋ ਸਕਦਾ। ਚਲੋ ਇਹ ਤਾਂ ਇੱਕ ਮੋਹਰੇ ਨੇ ਜੀ, ਬੱਲੀ ਮਗਰਮੱਛ ਤਾਂ ਅਸਲੀ ਹੋਰ ਵੀ ਬਥੇਰੇ ਬੈਠੇ ਨੇ, ਠੀਕ ਹੈ ਨਾ? ਚਲੋ ਇਹਦੇ ਨਾਲ ਇਹ ਤਾਂ ਹੈ ਕੁਛ ਨਾ ਕੁਛ ਤਾਂ ਫਰਕ ਪਊਗਾ ਜੀ।